ਜਿਹੜੇ ਸਰਕਾਰ ਮੈਂਬਰ ਸਰਦਾਰ ਮੁਖਤਿਆਰ ਸਿੰਘ ਜੀ ਵਾਸੀ ਸਾਹਿਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਬਹੁਤ ਸਤਿਕਾਰ ਹਲੋ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵੀਰ ਜੀ ਮੈਂ ਨਾ ਇੱਕ ਸਾਰੀ ਆਪਣੀ ਸਾਧ ਸੰਗਤ ਨੂੰ ਬੇਨਤੀ ਕਰਨੀ ਸੀਗੀ ਵੀ ਵੇਖੋ ਕਿੱਡਾ ਵਧੀਆ ਇੱਥੇ ਟੂਰਨਾਮੈਂਟ ਹੋ ਰਿਹਾ ਵਾ ਉਹ ਅਸਰਾਰਤੀ ਬੰਦੇ ਆ ਜਿਹੜੇ ਆ ਬਾਹਰ ਸੁਰਖਪੁਰ ਦੀ ਟੀਮ ਨੂੰ ਫੇਰ ਘੇਰ ਕੇ ਖਲੋ ਗਏ ਆ ਵੀ ਆਪਾਂ ਟੀਮ ਖੇਡਣ ਨਹੀਂ ਦੇਣੀ ਤਾਂ ਮੇਰੀ ਪੁਲਿਸ ਮੁਲਾਜ਼ਮਾਂ ਨੂੰ ਵੀ ਬੇਨਤੀ ਆ ਕਿ ਮੇਰੇ ਭਰਾ ਉਧਰ ਜਾਣ ਉਹਨਾਂ ਨੂੰ ਸਾਰੀ ਟੀਮ ਨੂੰ ਉਹ ਪਤਾ ਨਹੀਂ ਅਸਲਾ ਲੈ ਕੇ ਆਏ ਆ ਕੀ ਲੈ ਕੇ ਆਏ ਬੰਦੇ ਘੇਰੇ ਉਹਨਾਂ ਦੇ ਪਰ ਆਪਾਂ ਸਾਰੇ ਚੱਲ ਕੇ ਵੇਖੀਏ ਕਿੰਡੀ ਗੱਲ ਵੱਜੇ ਇੱਕ ਪਾਸੇ ਸਾਰੇ ਪਿੰਡ ਵਾ ਦੋ ਤਿੰਨ ਪਲੇਅਰ ਇਹਨਾਂ ਨੇ ਅੱਗੇ ਭਜਾਤੇ ਆ ਸਾਡੇ ਪਾਲੇ ਜਲਾਲਪੁਰੀਆਂ ਨੂੰ ਭਜਾਤਾਂ ਵਾ ਜਾਦੇ ਨੂੰ ਭਜਾਤਾਂ ਵਾ ਸਾਰੇ ਮੇਜਾਂ ਦੇ ਜਿਹੜੇ ਖਰਾਬ ਕਰਕੇ ਸੁੱਟਦੇ ਆ ਆਓ ਸਾਰੇ ਜਣੇ ਆਪਾਂ ਚੱਲੀਏ ਦੇਖ ਲਈਏ ਕਿਹੜੇ ਬਾਹਰਲੇ ਪਿੰਡਾਂ ਤੋਂ ਆਣ ਕੇ ਇੱਥੇ ਗੰਦ ਪਾਉਂਦੇ ਆ